ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਹਜ਼ਾਰ ਸਤਾਈ ਤੱਕ ਦਾ ਸਮਾਂ ਮਨੁੱਖਤਾ ਦੇ ਉੱਤੇ ਭਾਰੀ ਸਮਾਂ ਸੰਗਤ ਜੀ, ਤੇ ਉਹ ਆਪਾਂ ਸਾਰੇ ਮਹਿਸੂਸ ਵੀ ਕਰ ਰਹੇ ਹਾਂ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਅਕਾਲ ਪੁਰਖ ਨੂੰ ਮੰਨੂਗਾ, ਜੋ ਵੀ ਉਸ ਵਾਹਿਗੁਰੂ ਦੇ ਨਾਮ ਸਿਮਰਨ ਨਾਲ ਜੁੜਿਆ ਰਹੂਗਾ, ਇਹਨਾਂ ਦੋ ਤਿੰਨ ਸਾਲਾਂ ਦੇ ਵਿੱਚ ਉਹਨਾਂ ਜੀਵਾਂ ਦਾ ਭਲਾ ਹੋਊਗਾ ਤੇ ਝੂਠ ਹੂੰਝੇ ਦੇ ਵਾਂਗ ਖਤਮ ਹੋ ਜਾਊਗਾ ਤੇ ਇੱਕ ਸੱਚ ਦਾ ਪ੍ਰਕਾਸ਼ ਹੋਊਗਾ। ਉਹ ਸੱਚ ਜੋ ਅਕਾਲ ਪੁਰਖ ਦਾ ਨਾਮ ਸਿਮਰਨ ਤੇ ਜੋ ਦਇਆ ਦੇ ਰੂਪ ਵਿੱਚੋਂ ਪ੍ਰਗਟ ਹੋਵੇਗਾ, ਕਿਉਂਕਿ ਦੁਨੀਆ ਦੇ ਉੱਤੇ ਜਦੋਂ ਵੀ ਝੂਠ ਤੇ ਪਾਪ ਦਾ ਬੋਲਬਾਲਾ ਹੋਇਆ ਤੇ ਉਸ ਦਾ ਕਰਮਾ ਰਿਟਰਨ ਜ਼ਰੂਰ ਹੋਇਆ, ਉਹ ਚੀਜ਼ ਖਤਮ ਹੁੰਦੀ ਆ ਤੇ ਉਹ ਵਕਤ ਸ਼ੁਰੂ ਹੋ ਗਿਆ। ਸੰਗਤ ਜੀ, ਇੱਕ ਦੂਜੇ ਦਾ ਸਾਥ ਦਿਓ, ਮਨੁੱਖਤਾ ਦੇ ਭਲੇ ਲਈ ਸੋਚੋ ਤੇ ਉਸ ਅਕਾਲ ਪੁਰਖ ਦੀ ਯਾਦ ਵਿੱਚ ਰਿਹਾ ਕਰੋ ਤੇ ਵੱਧ ਤੋਂ ਵੱਧ ਨਲਕੇ ਲਾਓ ਧਰਤੀ ਦੇ ਉੱਤੇ, ਜੋ ਪਾਣੀ ਕਰਕੇ ਅੰਨ ਨੂੰ ਸੇਵ ਕਰੋ, ਕਣਕ ਵੱਧ ਤੋਂ ਵੱਧ ਘਰਾਂ ਵਿੱਚ ਸੇਵ ਕਰੋ, ਅਨਾਜ ਪਾਣੀ ਸੇਵ ਕਰੋ। ਬਹੁਤ ਜ਼ਰੂਰੀ ਹੈ ਇਹ ਆਪਣੇ ਸਾਰਿਆਂ ਦੇ ਲਈ। ਬਾਕੀ ਜੋ ਕਰਨਾ, ਜਿਵੇਂ ਹੋਣਾ, ਉਹ ਅਕਾਲ ਪੁਰਖ ਦਾ ਹੁਕਮ ਆ। ਮਹਿਸੂਸ ਕਰਕੇ ਵੇਖੋ ਕਦੇ ਇਕੱਲੇ ਵੀ ਹਵਾਵਾਂ ਦੇ ਵਿੱਚੋਂ ਇੱਕ ਵੱਖਰਾ ਜਿਹਾ ਤੁਹਾਨੂੰ ਮਹਿਸੂਸ ਹੋਊਗਾ ਕਿ ਕੁਛ ਨਾ ਕੁਛ ਤਾਂ ਹੋਣ ਵਾਲਾ ਹੈ, ਜੋ ਪਹਿਲਾਂ ਨਹੀਂ ਸੀ ਕਦੇ ਮਹਿਸੂਸ ਹੋਇਆ। ਇਕੱਲੇ ਬੈਠ ਕੇ ਉਸ ਚੀਜ਼ ਨੂੰ ਮਹਿਸੂਸ ਕਰਿਓ ਤੇ ਵਾਹਿਗੁਰੂ ਦਾ ਨਾਮ ਜਪਿਆ ਕਰੋ, ਹਰ ਇੱਕ ਦਾ ਭਲਾ ਸੋਚਿਆ ਕਰੋ, ਭਲਾ ਕਰਿਆ ਕਰੋ। ਇਸੇ ਵਿੱਚ ਹੀ ਮਨੁੱਖਤਾ ਦੀ ਭਲਾਈ ਆ, ਸ੍ਰਿਸ਼ਟੀ ਦੀ ਭਲਾਈ ਆ। ਉਹ ਅਕਾਲ ਪੁਰਖ ਸਭ ਦੀ ਰੱਖਿਆ ਕਰਨ।